ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਏ ਵੇ ਹੁਣ ਮੋਟਰ ਪਰ, ਮੀਂਹ ਸੋਹਣਾ ਪੈ ਲਿਆ ਸਾਜਰੇ ਸਾਜਰੇ।
ਹਾਂਜੀ, ਪਾਣੀ ਖੜਾ ਉਰੇ ਵੀ।
10-15 ਕੁ ਮਿੰਟ। ਭੋਲੂ ਬਾਈ ਨੇ ਸਪਰੇਅ ਕਰੀ ਤੀ, ਇਹ ਨਹੀਂ ਪਤਾ ਵੀ ਕਿਹੜੀ ਕਰੀ ਹੈ ਕਿਹੜੀ ਨਹੀਂ, ਪੁੱਛਦਾ ਉਧਰ ਡੌਲਾਂ ਸਾਫ਼ ਕਰਦਾ ਉਹ।
ਉਹ ਕਰਦੇ ਤਾਂ ਜੀ ਪਰ
ਵੀ ਕਿਹੜੀ ਕਰੀ ਹੈ ਜਿਹੜੀ ਧੋਤੀ। ਡੌਲਾਂ ਪਰ ਲੱਗਿਆ ਪਤਾ ਕਰਨਗੇ ਉੱਪਰ।
ਹਲੇ ਅਸੀਂ ਆਏ ਤੇ ਤਾਇਆ ਜੀ ਆ ਕੇ ਪੰਪ ਪੁੰਪ ਰੱਖ ਦਿੱਤੇ, ਜਿੰਨੇ ਨੂੰ ਅਸੀਂ ਚਲੇ ਗਏ ਮੈਂ ਤੇ ਬਾਬੀ।
ਤੇ ਕਰੀ ਨਹੀਂ ਹੋਣੀ ਹਲੇ, ਪਹਿਲਾਂ ਕੱਖ ਕੁੱਖ ਵੱਢਣ ਲੱਗ ਗਿਆ ਹੋਣਾ।
ਇਹ ਹੋ ਸਕਦਾ ਹੈ।
ਚੱਲ ਵਧੀਆ ਹੋ ਗਿਆ, ਮੌਸਮ ਠੰਡਾ ਜਿਹਾ ਹੋ ਗਿਆ, ਨਹੀਂ ਸਵੇਰੇ ਗਰਮੀ ਬਹੁਤ ਸੀ ਜਾਂ ਕੱਖ ਵੱਢਣ ਗਏ ਆ।
ਹਾਂਜੀ।
ਬਸ ਕਰਾਈ ਪਈ ਸੀ ਗਰਮੀ ਨੇ।
ਆ ਗਿਆ ਸੂਰਜ ਦੇਵਤਾ ਦੁਬਾਰਾ।
ਚੱਲ ਕੋਈ ਨਹੀਂ, ਹੁਣ ਹਵਾ ਤਾਂ ਠੰਡੀ ਜਿਹੀ ਚੱਲਦੀ, ਸੂਰਜ ਦੇਵਤਾ ਨੇ ਤਾਂ ਆਉਣਾ ਹੀ ਆ।
ਬਸ ਫਿਰ ਜਦੋਂ ਆ ਗਿਆ ਫਿਰ ਹਵਾ ਵੀ ਗਰਮ ਲੱਗਣ ਲੱਗ ਜਾਂਦੀ ਹੈ।
ਇਹ ਤਾਂ ਹੈ, ਸੂਰਜ ਯਾਰ ਹਵਾ ਦਾ ਫਰਕ ਤਾਂ ਪੈ ਜਾਂਦਾ। ਚੱਲ ਕੋਈ ਨਹੀਂ, ਜਿਹੜਾ ਮੌਸਮ ਹੋਇਆ ਮੀਂਹ ਦਾ, ਕੁਛ ਤਾਂ ਬਿਮਾਰੀਆਂ ਦਾ ਫਰਕ ਪਊਗਾ ਹੀ ਮਾੜਾ ਮੋਟਾ।
ਹਾਂਜੀ।
ਮੱਛਰ ਤੇਲਾ ਤਾਂ ਮਰੂਗਾ ਹੀ ਮੀਂਹ ਗੱਲ।
ਇਹ ਤਾਂ ਹੈ।
ਉਹ ਜਿਹੜਾ ਚੂਹਾ ਏ, ਚੂਹਾ ਇੰਨਾ ਹੋਇਆ ਵੀ ਨਹੀਂ ਆਪਣੇ ਏਰੀਏ 'ਚ ਕਦੇ ਇੰਨਾ ਚੂਹਾ ਨਹੀਂ ਹੁੰਦਾ। ਚੂਹਾ ਸਾਡੇ ਕੀ ਨਹੀਂ, ਕਿਉਂਕਿ ਸਾਡੇ ਚੋਈ ਆ ਜਾਂਦੀ ਆ, ਪਾਣੀ ਭਰ ਕੇ ਇੱਕ ਵਾਰੀ ਖੇਤਾਂ 'ਚ ਐਨ ਸਾਰਿਆਂ 'ਚ ਪਾਣੀ ਫਿਰ ਜਾਂਦਾ, ਸਾਰਾ ਚੂਹਾ ਮਰ ਜਾਂਦਾ, ਦੂਏ ਤੀਏ ਦਿਨ ਉਤਰ ਜਾਂਦਾ ਪਾਣੀ। ਹੁਣ ਐਤਕੀ ਪਾਣੀ ਓ ਨਹੀਂ ਆਇਆ, ਜੇ ਪਾਣੀ ਆਉਂਦਾ ਫਿਰ ਇੱਕ ਵਾਰੀ ਸਾਰੇ ਪਾਸੇ ਜਾਂ ਇੱਕੋ ਸਾਰ ਪਾਣੀ ਹੋ ਗਿਆ, ਫਿਰ ਚੂਹਾ ਭੱਜੂਗਾ ਕਿੱਥੇ?
ਫਿਰ ਚੂਹਾ ਕਿਤੇ ਜਾਂਦਾ ਹੀ ਨਹੀਂ ਵਿਚਾਰਾ, ਉਹ ਵੀ ਕਿੱਥੇ ਜਾਊਗਾ।
ਉਹਦੇ ਚੂਹਾ ਬਹੁਤ ਮਰ ਜਾਂਦਾ, ਨਹੀਂ ਚੋਈ 'ਚ ਥੱਲੇ ਕਦੇ ਅੱਗੇ ਚੂਹਾ ਨਹੀਂ ਹੁੰਦਾ ਸਾਡੇ। ਐਤਕੀ ਬੱਸ ਕਰਾਈ ਪਈ ਗੰਨੇ ਦੀ। ਕਰੇ ਗਿਆ ਹੁਣ ਜਦ ਜਿਹੜੀ ਚੀਜ਼ ਜਿੱਕਣਾ ਹੈਗੀ ਆ, ਨਹੀਂ ਫਿਰ ਮੀਂਹ ਨਹੀਂ ਪੈ ਲਾ, ਮੀਂਹ ਨਾ ਪੈਣ ਕਰਕੇ ਕਿੰਨਾ ਫਰਕ ਪੈਂਦਾ, ਬਿਮਾਰੀਆਂ ਵੱਧ ਰਹੀਆਂ, ਠੀਕ ਆ, ਚੂਹਾ ਵੱਧ ਰਿਹਾ, ਮੀਂਹ ਪੈ ਗਿਆ ਚੂਹਾ ਮਰ ਜਾਣਾ ਆਪੇ, ਸਾਰਾ ਕੰਟਰੋਲ ਹੋਣਾ।
ਹਾਂਜੀ। ਚੂਹਾ ਵੀ ਹੋ ਜਾਣਾ, ਬਿਮਾਰੀਆਂ ਵੀ ਲੋਟ ਆ ਜਾਂਦੀਆਂ।
ਤੇਲਾ ਵੀ ਧੋ ਹੋ ਜਾਂਦਾ ਬਹੁਤ। ਤੇਲਾ ਗਰਮੈਸ਼ ਕਹਿੰਦੇ ਜਿੱਕਣਾ ਸਵੇਰੇ ਗਰਮੈਸ਼ ਦੀ, ਜਿੰਨੀ ਜ਼ਿਆਦਾ ਗਰਮੈਸ਼ ਪਊਗੀ ਉਨਾ ਤੇਲੇ ਦੇ ਚਾਂਸ ਆ, ਹੋਰ ਕਿਆ, ਬਿਮਾਰੀਆਂ ਉਨੀਆਂ ਦੇ ਚਾਂਸ ਆ।
ਜੀ।
ਸੋਹਣੀ ਬਾਸਮਤੀ ਹੋਇਆ ਹੀ ਆਹ, ਉਮੀਦ ਨਹੀਂ ਸੀ।
ਆਹ ਵਧੀਆ ਹੈ ਹਲੇ, ਇਹ ਘੱਟ ਆ ਹਲੇ ਇੱਧਰ।
ਤਾਏ ਵਾਲੀ ਦੂਏ ਦੀ ਤਾਏ ਦੀ ਡਾਉਣਾ ਵਧੀਆ ਖੜੀ।
ਆਹ ਬਹੁਤ ਵਧੀਆ।
ਖਾਣੇ ਨੂੰ ਹੋ ਜਾਣੀ ਐ। ਆ ਦੇਖ ਲੈ ਚੂਹਾ ਜਾਨਵਰਾਂ ਨੇ ਵੱਢਿਆ ਵਾ, ਚਾਹੇ ਤਾਂ ਚੂਹੇ ਨੇ ਚਾਹੇ ਮਕਰਾਬੀ ਨੇ ਆ। ਵੇਖ ਲੈ। ਚੱਲ ਕੋਈ ਨਹੀਂ, ਹਜੇ ਬੋਲਾ ਆਇਆ ਹੀ ਨਹੀਂ ਹੈਗਾ, ਦੇਖ ਲੈ।
ਪਤਾ ਨਹੀਂ ਉਧਰ ਹੀ ਨਾ ਲੰਘ, ਹਾਂ ਅੱਡੇ ਪਰ ਨੂੰ ਗਿਆ ਹੋਊਗਾ।
ਅੱਡੇ ਉੱਡੇ ਉਹਦਾ ਹੱਥ ਦੇਖਣ ਲੱਗ ਗਿਆ, ਪਰਨਾ ਖੋਲ ਕੇ ਵੀ ਗਿਆ ਹੋ ਗਿਆ ਬੈਠ ਕੇ। ਚੱਲ ਵਧੀਆ ਫਿਰ।
ਚਲੋ ਹਾਂਜੀ।
ਭੋਲੂ ਬਾਈ ਲੱਗਿਆ ਬਸ ਸਪਰੇਅ ਕਰਨ ਛੋਟੇ ਬੁੱਝੇ ਤੋਂ, ਪਰ ਆਈ ਨਹੀਂ ਪਤਾ ਕਰਦਾ ਕਿਹੜੀ ਆ, ਕਿਹੜੇ ਲੋਟ ਕਰਦਾ, ਕਰਨ ਦਾ ਇਹਦਾ ਢੰਗ। ਜਿਹੜਾ ਛੋਟਾ ਬੂਝਾ ਉਹਨੂੰ ਜ਼ਿਆਦਾ ਡੋਜ਼ ਦੇ ਦੀ, ਇੱਥੇ ਆ ਜਿੱਥੇ ਵੀ ਹੋਇਆ ਹੈ।
ਕਿਹੜੀ ਕਰਦਾ ਇਹ? ਕਿਹੜੀ ਕਰਦਾ? ਵਿੱਚ ਤੇਲੇ ਦੀ ਵੀ ਪਾ ਲੈਣੀ ਸੀ। ਹੈਂ? ਬਸ ਕਾਹਤੇ? ਕਰਨ ਤਾਂ ਲੱਗੇ ਹੀ ਤਾਂ ਹੁਣ। ਹੈਂ?
ਫੇਰ ਜਾਊਂਗਾ ਹੁਣ, ਰਹਿਣ ਦੇ। ਜੇ ਘਰ ਵਿੱਚ ਨਹੀਂ ਪਾਊਗੀ ਤੇਲੇ ਦੀ, ਇਹਦੇ ਪੈਣੀ।
ਨਹੀਂ, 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 ਇਹਦੇ 'ਚ ਪੈਣੀ ਆ। ਤੂੰ ਆਪਣੇ ਬਿਨਾਂ ਛੱਟੇ ਪਾ ਲਈ ਜੇ ਇੰਨੀ ਨਿਊਜ਼ ਨੂੰ।
ਤਾਂ ਲੱਗੂਗੀ ਹੁਣ।
ਹੈਂ?
ਕੱਲ ਬਾਪੂ ਫਿਰਦੀ ਤੇ ਆਇਆ।
ਹਵਾ ਚੱਲਦੀ ਆ ਨਾ। ਫੇਰ ਤੇ ਤਾਂ ਡਰਦੀ ਆ ਦਵਾਈ, ਤੈਨੂੰ ਕਿਆ ਕਹਿਣਾ। ਕਿੰਨੇ ਕੁ ਬੂਟੇ ਲੱਗਦੇ ਆ ਵਿੱਚ?
ਇਹ ਤਾਂ ਹੈਗੇ ਸਹੀ ਹੈ। ਦੱਬ ਦੇ ਮੈਂ ਪਿੱਛੇ ਸਾਲਾ।
ਨਾ ਨਾ, ਉਹ ਤਾਂ ਠੀਕ ਆ, ਚੱਲ।
10 12 ਇਹ ਹੈਗੇ, 5 10 ਕੁ ਬੂਟੇ ਹੈਗੇ।
ਹੈਂ? ਹਾਂ, ਇੰਨੇ ਕੁ ਹੁੰਦੇ ਆ ਇਹ ਤਾਂ। ਡੋਜ਼ ਤਾਂ ਥੋੜੀ ਉਹ ਆ ਹਲੇ। ਬਾਈ ਵੀ ਇੱਥੇ ਹੀ ਰੁਕੀ ਰਹਿਣ, ਰੱਬ ਦੀ ਕਿਰਪਾ ਗੱਲ।
ਉਹ ਦੱਖਣ ਚੱਲੀ ਜਾਂਦਾ, ਜੇ ਪੱਛਮ ਪੁੱਛਮ ਚੱਲੇ ਫਿਰ ਤਾਂ ਪੱਕਾ ਹੋ ਜਾਊਗਾ।
ਪੰਪ ਥੱਲੇ ਨੂੰ ਜ਼ਿਆਦਾ ਚੋਂਦਾ।
ਉਹ ਮੈਂ ਲਈ ਇੱਥੇ ਪਤਾ ਨਹੀਂ ਉੱਥੇ ਵੱਜਿਆ ਕਾਹਨੂੰ, ਪਤਾ ਨਹੀਂ।
ਤੇ ਮੇਰੇ ਵਾਲਾ ਚੱਕ ਲਿਆਉਣਾ ਤਾਂ ਬੈਟਰੀ ਵਾਲਾ।
ਬਾਈਕ ਪੰਪ ਹੋਰ ਉਹਨਾਂ ਦਾ।
ਚੱਲ ਕਰ ਦੇ।
ਜਿਹੜੀ ਪੱਤਿਆਂ ਤੋਂ ਪੈਂਦੀ ਉਹ ਗੱਲ ਹੋਰ ਆ।
ਹਾਂ, ਉਹ ਤਾਂ ਹੈਗੀ ਉਹ ਜਿਹੜੀ ਪੱਤੇ ਬਗੈਰ ਨਹੀਂ, ਡੋਜ਼ ਲਾਉਣੇ ਨਾਲ ਤਾਂ ਪੱਤੇ ਵੀ ਚੰਗੀ ਆ।
ਉਹੀ ਗੱਲ ਆ।
ਜਿਹੜੀ ਡੋਜ਼ ਲਾਉਂਦੇ ਉਹਦਾ ਤਾਂ ਕੋਈ ਫਾਇਦਾ ਨਹੀਂ। ਉਹ ਕਿਆ ਹੋਇਆ ਬਾਹਰ? ਇਹ ਚੂਹੇ ਨੇ ਖਾਧਾ ਵਾ? ਹੈਂ? ਇਹ ਕਹਿੰਦੇ ਸੁੱਕਿਆ ਵੇਖਣਾ। ਹੈਂ?
ਯੂਰੀਆ ਸਲਫਰ ਜ਼ਿਆਦਾ ਵੀ ਹੋ ਗਿਆ ਹੋਣਾ ਵੇ।
ਬੂਝਾ ਹੀ ਸੁੱਕ ਗਿਆ ਇੰਨੀ ਛੇਤੀ।
ਹਾਂ।
ਕਿਆ ਹੋਇਆ ਵਾ ਦਿਖਾਈ ਤਾਂ।
ਹੋਇਆ ਤਾਂ ਕੁਛ ਨਹੀਂ, ਸਲਫਰ ਸਾਰਾ ਉੱਥੇ ਢੋ ਗਿਆ ਮੇਰੇ ਤਾਂ।
ਚਲ ਕਰ ਦੇ। ਲੈ ਬਾਈ, ਭੋਲੂ ਬਾਈ ਹੁਣ ਦਵਾਈ ਲੈ ਕੇ ਆਇਆ ਕਹੇ ਤੇ। ਕਿਹੜੀ ਲਿਆਇਆ ਫਿਰ?
ਸਾਨੂੰ ਅੰਗਰੇਜ਼ੀ ਆਉਂਦੀ ਨਹੀਂ, ਪਤਾ ਨਹੀਂ ਸੋਲੋ ਮਾਰ, ਸੋਲੋ ਮਾਰ ਜੀ ਲਿਖਿਆ ਹੋਇਆ।
ਸੋਲੋ ਮਾਰ। ਨਾ ਠੀਕ ਹੈ ਵੀ, ਵਧੀਆ ਤੇਲੇ ਦੀ।
ਕਰਕੇ ਦੇਖ ਲੈਂਦੇ।
ਕਿੰਨੇ ਦੀ ਦਿੱਤੀ ਹੈ?
350 ਦੀ ਦਿੱਤੀ।
100 ml।
ਹਾਂ, ਉਹ ਤਾਂ 2800 ਦੀ ਹੈ ਜੇ 10 ਕਿੱਲਿਆਂ ਦੀ ਲੈਣੀ।
ਲੀਟਰ। ਯਾਨੀ ਕਿ 700 ਦਾ ਫਰਕ।
280 ਰੁਪਏ ਦੀ ਪੈ ਰਹੀ 100 ਗ੍ਰਾਮ।
ਉਹੀ ਕਹਿੰਦਾ, 700 ਰੁਪਏ ਦਾ ਫਰਕ ਪੈ ਗਿਆ ਛੋਟੇ ਜ਼ਿਮੀਂਦਾਰ ਨੂੰ, ਇਹਦਾ ਮਤਲਬ ਹਰੇਕ ਪਾਸੇ ਨੂੰ ਘਾਟਾ।
ਹਾਂ।
ਕਿੱਲੇ ਖੰਡ ਵਾਲੇ ਨੂੰ ਤਾਂ ਫਿਰ ਘਾਟਾ ਹੀ ਹੋਇਆ।
ਹਾਂ, ਉਹ
ਹੁਣ ਆਪਾਂ ਕਿੱਲੇ ਖੰਡ ਦੀ ਲਿਆਉਣੀ।
50-60 ਰੁਪਏ ਦਾ, 700 ਦਾ ਪੈ ਗਿਆ।
700 ਦਾ ਫਰਕ ਪੈ ਗਿਆ, ਜਿਹਨੇ ਕਿੱਲੇ ਦੀ ਲੈਣੀ ਉਹਨੂੰ 2800 ਹੋਰ ਘੱਟ ਮਿਲ ਜਾਣੀ।
25-2500 ਨੂੰ ਸ਼ਾਇਦ ਮਿਲ ਜਾਵੇ।
ਉਹੀ ਚੱਕਰ ਆ। ਇਹ ਮੈਂ ਦੇਖਿਆ ਜ਼ਿਆਦਾਤਰ ਹੈ ਤੇਲੇ ਦੀ ਆ, ਜੇ ਤੂੰ ਕਰ ਦੂੰਗਾ ਵਧੀਆ।
ਨਾ, ਨਾ, ਪੱਤਾ ਲਵੇਟਾ ਉਹ ਕਰ ਦੇਣੀ ਹੁਣ ਸ਼ਾਮ ਨੂੰ ਕਰ ਦੇਣੀ ਮੈਂ।
ਸੁੰਡੀ ਵੀ ਪਈ ਵੀ ਆ। ਦੋਵੇਂ ਕੰਮ, ਦੋਵੇਂ ਕੰਮ ਲੋਟ ਆਏ।
ਇਹੀ ਉੱਧਰ ਤਾਂ ਹੈ ਹੀ, ਤਾਂ ਬਹੁਤ ਵਧੀਆ ਧਾਨ ਹੈ 26 ਦਾ।
ਇਹ ਵੀ ਤਾਂ ਮੇਰੇ ਪੰਮੇ ਠੀਕ ਆ, ਕਿਤੇ ਕਿਤੇ ਹੀ ਆ।
ਇਹਨੇ ਮੈਨੂੰ ਉਹ ਤਾਏ ਨੇ ਆਪਾਂ ਨੂੰ ਵੀ ਫਸਾ ਲਿਆ।
ਆਪਣੇ ਵੀ ਇਹੀ ਹੈ। ਹਾਂ,
ਕਿਤੇ ਕਿਤੇ ਹੀ ਆ ਬੂਝਾ। ਨਹੀਂ ਨਹੀਂ ਨਹੀਂ, ਕਿਤੇ ਕਿਤੇ ਹੀ ਆ,
ਤਾਏ ਤੇ ਆਪਾਂ ਵੀ ਪਨੀਰੀ ਤਾਏ ਵਾਲੀ ਓ ਲਾਈ ਵੀ ਆ।
ਹਾਂ।
ਕਿਤੇ ਕਿਤੇ ਹੀ ਆ ਯਾਰ, ਇੰਨਾ ਨਹੀਂ ਹੈਗਾ।
ਇਹ ਹੈ ਕਿਹੜੀ ਵੈਰਾਈਟੀ?
ਨਹੀਂ,
128।
ਅੱਛਾ, 128 ਹੈ।
ਕਿਤੇ ਕਿਤੇ ਹੀ ਆ, ਇੰਨਾ ਨਹੀਂ ਹੈਗਾ।
ਕੋਈ ਨਹੀਂ,
ਅੜ ਜਾਣਾ ਮਹਾਰਾਜ ਮੂਹਰੇ ਅਰਦਾਸ ਕਰ ਦੇਣੀ ਅਸੀਂ ਤਾਂ।
ਜਿਹੜਾ ਕੋ ਹੋਊਗਾ ਦੇਖੀ ਜਾਊ, ਇਹ ਤਾਂ ਚੱਲੀ ਜਾਣਾ। ਉਹ ਸਾਲ ਹੀ ਘਾਟੇ ਖਾਦੇ, ਪਰ ਉਹ ਸਾਲ ਸਾਲਾ ਜ਼ਿਆਦਾ ਬੁਰਾ ਹਾਲ ਹੋ ਗਿਆ ਤਾ। ਹਲੇ ਉਨੀ ਦਿਖ ਨਹੀਂ ਰਹੀ, ਪਰ ਰੌਲਾ ਸਾਰੇ ਪਾਉਂਦੇ ਆ। ਕੱਲ ਜਗਦੀਪ ਕਾਲਾ 26 26 ਚ ਵੀ ਸਾਰੇ ਘੁੰਮ ਕੇ ਆਏ ਆ।
ਆ 26 ਵਿੱਚ ਵੀ ਹੈਗੀ ਆ।
ਹਾਂ, 26 ਚ ਵੀ ਆ, ਕਹਿੰਦਾ ਦੇਖ ਕੇ ਆਏ ਆ, ਸਾਰੀ ਵੈਰਾਈਟੀਆਂ ਚ ਆ। ਮੈਂ ਕਿਹਾ ਬਾਈ ਹੁਣ ਰੱਬ ਰਾਖਾ, ਅਸੀਂ ਕਹਿ ਸਕਦੇ ਕਿਆ।
ਕਿਆ ਪਤਾ ਹੁਣ ਕਿਆ ਕਰੇ। ਹੁਣ ਆਹ ਬਾਸਮਤੀ ਲਾਈ ਹੋਈ ਦੇਖ ਲੈ, ਕੋਈ ਨਾ ਪਾਣੀ ਨਾ ਧਾਣੀ, ਕਦੇ ਲਾਤਾ ਕਦੇ ਨਾ ਲਾਇਆ।
ਬਾਸਮਤੀ ਬੜੀ ਵਧੀਆ ਹੈ ਉਰਲੀ ਤੁਹਾਡੀ।
ਐਸੀ ਬਾਸਮਤੀ ਠੀਕ ਆ।
ਹੂੰ।
ਪਾਣੀ ਇੱਕ ਲਾਓ ਕਦੇ ਕਦਾਈ ਲਾਤਾ, ਸੁੱਕ ਗਿਆ।
ਆ ਮੱਛਰ ਜਿਹਾ ਬਹੁਤ ਆ,
ਬਸ ਚੱਕ ਦੇਣਾ ਮੱਛਰ। ਹੁਣ ਦੇਖ ਲਈ ਸ਼ਾਮ ਨੂੰ ਮੱਛਰ ਗਿਆ ਮੱਛਰ ਇਹੀ ਫੈਲਾਉਂਦਾ।
ਇਹੀ ਅਸਲ 'ਚ ਬਿਮਾਰੀ ਫੈਲਾਉਂਦਾ। ਮੱਛਰ, ਕੁਤੜੀ ਜੀ, ਤੇਲਾ, ਇਹ ਸਾਰੇ ਇੱਕ ਪੱਤੇ ਤੇ ਦੂਜੇ ਪੱਤੇ ਪਰ।
ਜੇ ਸਾਲੇ ਸੁਕਾਉਣੇ ਆ ਤਾਂ ਮਗਰਾਬੀਆਂ ਵੜ ਦਿੰਦੀਆਂ, ਫੜ ਫੜ ਕੇ ਕਰੇ ਗਿਆ।
ਮਕਰਾਬੀ, ਚੂਹਾ।
ਚੂਹਾ ਦੇ ਚੂਹੇ ਨੇ ਬਾਝਾ ਲਾ ਲਿਆ ਉੱਤੇ ਲਾਇਆ ਹੋਇਆ ਤਾਂ ਅੱਜ ਤਾਂ ਪਾਣੀ ਨਾਲ ਭਰਿਆ, ਸੁੱਕਾ ਪਿਆ ਦਾ।
ਉਹ ਪਾਣੀ ਲਾਈ ਜਾਵੇ, ਦੂਏ ਤੀਏ ਦਿਨ ਲਾਈ ਜਾਵੇ। ਅੱਜ ਸੁੱਕ ਗਿਆ ਆ ਮੇਰੇ, ਰੋਜ਼ ਸੁੱਕ ਜਾਂਦਾ, ਮੈਂ ਰੋਜ਼ ਭਰ ਦਿੰਦਾ ਇਹਨਾਂ ਨੂੰ।
ਚੱਲ ਹੁਣ ਤਾਂ 4-5 ਦਿਨ ਹੋ ਗਏ, 4-5 ਦਿਨ ਹੋ ਗਏ ਹੁਣ ਮੈਂ ਲਾਇਆ ਨਹੀਂ ਤਾਂ ਮੈਂ ਕਿਹਾ ਚੱਲ
ਹੁਣ ਅੱਜ ਮੈਂ ਦਿੱਲੀ ਕਿ ਨਹੀਂ ਡੌਲ ਲਾਈ ਦਿੱਤੀ।
ਨਾ ਚਾਹੀਦੀ ਆ ਪਾਣੀ ਚੋਣੇ ਤੇ।
ਹੁਣ ਮੈਂ ਕਿਹਾ ਫਿਰ ਗਾਹਾਂ ਜਾ ਕੇ ਤੰਗ ਹੋਊਂਗੇ। ਹਾਂ, ਇਹਦਾ ਤਾਂ ਨਿਕਲਣਾ ਨਹੀਂ ਚਾਹੀਦਾ।
ਤੇ ਉਹ ਦੇਖ ਇੱਧਰ ਤਾਂ ਨੀ ਨਿਕਲਦਾ, ਇੱਧਰ ਤਾਂ ਕਿਆ ਨਿਕਲਣਾ।
ਇੱਧਰ ਤਾਂ ਕਿਆ ਨਿਕਲਣਾ, ਗੰਨੇ 'ਚ ਵੀ ਮੈਂ ਦੇਖਿਆ ਨਿਕਲਦਾ ਨਹੀਂ।
ਗੰਨਾ ਵੀ ਸੁੱਕਾ ਹੀ ਹੈ।
ਇਹਦਾ ਇਹ ਜਿਹਾ ਮੇਰੇ ਵਾਲੇ ਮੇਰੇ ਹਾਂ।
ਇੱਕ ਹੋਰ ਵੀ ਆ, ਜੇ ਪਾਣੀ ਨਿਕਲੇ ਇਹਦਾ ਫਿਰ ਚੁੱਭੀਆਂ ਨਾ ਖਾਲੀ ਹੋਣ।
ਫਿਰ ਆਹ ਮੇਰੇ ਵਾਲੇ ਦਾ ਜਿਹੜਾ ਆ ਸਕਦਾ ਇੱਧਰ।
ਚੁੱਭੀਆਂ ਵੀ ਨਹੀਂ ਖਾਲੀ ਹੁੰਦੀਆਂ।
ਹੂੰ, ਇਹ ਉੱਚਾ ਹੈ ਤੁਹਾਡਾ, ਇਹ ਨੀਵਾਂ ਹੈ।
ਪਾਣੀ ਪੀਤਾ ਜ਼ਿਆਦਾ ਹੈ।
ਪੀ ਲੈਂਦੇ ਕੁਛ।
ਇਹਦਾ ਹੁਣ ਆਹ ਹੈ ਇੱਧਰ ਆ ਮੇਰਾ।
ਇੱਕ ਹੋਰ ਵੀ ਚੱਕਰ ਦੇਖਿਆ ਮੈਂ, ਦਵਾਈ ਨਹੀਂ ਪਾਈ ਇਹਦੇ 'ਚ, ਨਾ ਮੈਂ ਡਾਇਆ ਪਾਇਆ, ਜਾਲਾ ਨਹੀਂ ਬਣਿਆ।
ਜਾਲਾ ਨਹੀਂ ਬਣਿਆ, ਪਾਣੀ ਚੱਲ ਥੱਲੇ।
ਜਾਲਾ ਹੀ ਨਹੀਂ ਹੈਗਾ ਮੇਰੇ ਵਾਲੇ 'ਚ ਤਾਂ ਜਾਲਾ ਬਣਿਆ ਪਿਆ।
ਤੇ ਆਪਣਾ ਕਿੰਨਾ ਕੁ ਦਿਨ ਦਾ ਫਰਕ ਆ ਉੱਤੇ ਦਾ ਰਹਿ
ਖਾਸਾ ਫਰਕ ਆਪਣਾ ਤਾਂ।
ਫੇਰ ਵੀ 3-4 ਦਿਨ ਦਾ ਫਰਕ ਹੋਊਗਾ ਤੇਰਾ।
ਨਾ ਨਾ,
ਵੱਧ ਹੋਊ ਇਹਦਾ।
ਨਹੀਂ ਨਹੀਂ ਨਹੀਂ, ਇੰਨਾ ਕਿ
ਨਹੀਂ।
ਤੇਰੇ ਪੱਟ ਪੱਟ ਕੇ ਬੀਜ ਨੇ ਲਾਈ ਦਿੱਤੇ ਪੱਟ ਕੇ, ਠੀਕ ਆ।
ਹਾਂ ਹਾਂ।
ਮੈਂ ਫੇਰ ਵੀ ਵੱਜ ਗਈ, ਮੈਨੂੰ ਕਹੀ ਕੇ ਵੀ ਲਾ ਦਿੰਦੇ ਅਸੀਂ, ਮੈਂ ਕਿਹਾ ਨਹੀਂ।
ਹੂੰ
ਫੇਰ ਮੇਰੇ ਗੁਰਮੁਖ ਦੇ ਤੇ ਪਨੀਰੀ ਪੱਟ ਕੇ ਲਿਆ, ਉਹਨੇ ਲਾਈ ਤੀ ਲਵਪ੍ਰੀਤ ਨੇ ਉਦਣ। ਲਵਪ੍ਰੀਤ ਦੇ ਲਾ ਕੇ ਉਹਨੇ ਪਨੀਰੀ ਰੱਖ ਕੇ 2 ਦਿਨ ਫੇਰ ਨਹੀਂ ਆਏ।
ਹੂੰ।
ਪਨੀਰੀ ਪਲੀ ਕਰਤੀ ਆ, ਇੱਕ ਦਿਨ ਛੱਡ ਕੇ ਫਿਰ ਤੀਏ ਦਿਨ ਲਾ ਕੇ ਗਏ ਮੇਰੇ। ਠੀਕ ਦੇਖੂੰਗਾ ਕਿੰਨੀ ਆ ਹੁਣ।
ਆਹ ਦੇਖ ਕਿਕਣਾ ਬੈਠਾ ਮੱਛਰ ਜਿਹਾ ਉਹਦੇ ਪੱਤਿਆਂ 'ਤੇ।
ਹਾਂ, ਬਹੁਤ ਆ, ਭਰਿਆ ਪਿਆ ਦੇਖ ਲੈ।
ਹੂੰ।
ਕਰੇ ਕਿਆ ਹੁਣ ਹੈ ਉਹ ਇੰਨਾ ਮੱਛਰ ਇਹ। ਇਹੀ ਆ ਬਿਮਾਰੀ ਦਾ ਘਰ। ਮੀਂਹ ਵੀ ਨਹੀਂ ਪੈਂਦੇ ਯਾਰ।
ਉਹ ਅਸਲ ਵਿੱਚ ਮੀਂਹ ਵੀ ਨਹੀਂ ਪੈਂਦੇ ਨੰਬਰ 1, ਨੰਬਰ 2 ਪੱਛਮ ਨਹੀਂ ਚੱਲਦੀ।
ਫੁੱਲ ਇਹ ਪੱਛੋਂ ਦੇ ਦਿਨਾਂ 'ਚ ਚੱਲਣੀ ਹੋਣੀ ਹੈਗੀ।
ਹਾਂ ਚੱਲ ਹੁਣ ਗੱਲ ਕਰਦਾ, ਦੱਖਣ ਨੇ ਤਾਂ ਬਿਮਾਰੀ ਬੰਦੇ ਨੂੰ ਥੱਲੇ ਲਾ ਦਿੰਦਾ, ਇਹਦਾ ਲੱਕ ਤੋੜ ਦਿੰਦਾ।
ਜਿਹੜਾ ਪੱਛੋਂ ਆ, ਪੱਛੋਂ ਤਾਂ ਹੁਣ ਜਾ ਕੇ ਸਤੰਬਰ 'ਚ ਚੱਲਣਾ, ਜਦ ਮੌਨਸੂਨ the and ਹੋ ਲੈਣਾ, ਫਿਰ ਪੱਛੋਂ ਨੇ ਰੁੱਖ ਕਰਨਾ, ਫੇਰ ਖੇਤ ਸੁੱਕਣੇ ਆ, ਫੇਰ ਧਾਨ ਵੱਢ ਹੋਣੇ ਆ ਜੇ ਬਚੂਗੇ।
ਹੂੰ। ਚੱਲ ਹੁਣ ਆ ਦੇਖ ਲੈ, ਦੱਖਣ ਚੱਲਦਾ ਮਾਰੋ ਮਾਰ।
ਹੁਣ ਤਾਂ ਦੱਖਣ ਦਾ ਟਾਈਮ ਆ।
ਚੱਲ ਪੈਣਾ ਤਾਂ ਚਾਹੀਦਾ, ਪਰ ਆਏ ਆ ਵੀ
ਚਲੋ।
ਮਾੜਾ ਮੋਟਾ ਪੱਛਮ ਨੂੰ ਚਾਹੀਦੀ।
ਝੜੀ ਜੀ ਨਹੀਂ ਲੱਗੀ।
ਅਸਲ 'ਚ ਨਾ ਉਦਣ ਸੈਂਟਰ ਵਾਲੇ ਵਿਗਿਆਨੀ ਵੀ ਦੱਸਦੇ ਤੇ, ਯੂਨੀਵਰਸਿਟੀ ਵਾਲੇ ਤਾਂ ਚਲੋ ਵੱਖਰੀ ਗੱਲ ਆ, ਕਰਨਾਲ ਵਾਲੇ ਵੀ, ਸੈਂਟਰ ਵਾਲੇ ਵੀ, ਉਹ ਕਹਿੰਦੇ ਵੀ ਜਿਹੜੀ ਬਿਜਾਈ ਅਗੇਤੀ ਜ਼ਿਆਦਾ ਕਰੀ ਆ, ਇਹ ਵੀ ਖਰਾਬ।
ਹਾਂ। ਉਹ ਵੀ ਖਰਾਬ ਕਰ।
ਇਹ 20 ਤਰੀਕ ਤੇ ਪਹਿਲਾਂ ਲਾਉਣੀ ਵਾਲੀ ਵੈਰਾਈਟੀ ਉਹ ਨਹੀਂ ਕੋਈ ਨਾ।
ਹਾਂ ਹਾਂ
PR 100 PR ਜਿੰਨੇ ਬੀਜ ਆ ਕਹਿੰਦਾ 20 ਤਰੀਕ ਤੇ ਪਹਿਲਾਂ ਕੋਈ ਰეკਮੈਂਡ ਹੀ ਨਹੀਂ ਹੈਗਾ।
ਹਾਂ ਹਾਂ, ਬਾਅਦ ਵਿੱਚ।
20 ਤਰੀਕ ਤੇ ਬਾਅਦ ਦੀ ਲੁਆਈ ਕਰੋ।
ਹਾਂ, 20 ਤਰੀਕ ਨੂੰ ਕਰੀ ਆਪਾਂ ਨੇ, 20 30 ਤਰੀਕ ਨੂੰ।
ਬਾਈ 20 ਤਰੀਕ ਤੇ ਬਾਅਦ ਸ਼ੁਰੂ ਹੋਣੀ ਚਾਹੀਦੀ ਆ। ਹੁਣ ਇਹ ਲੁਆਈ ਸ਼ੁਰੂ ਹੋ ਗਈ ਸੀ ਪਹਿਲੀ ਤੇ, 2 ਤੇ 4 ਤੇ, ਫਿਰ ਉੱਪਰ ਤੇ ਯੂਰੀਆ, ਉਹ ਤੈਂ ਦੇ ਲੈ ਤੂੰ ਯੂਰੀਆ ਪੂਰੀਆ ਵੀ ਕਰਤਾ ਤਾ ਇਹ।
ਤਿੰਨ ਡੋਜ਼ ਪੂਰੇ ਕਰਤੇ।
ਮੈਂ ਇਹਦੇ ਵਿੱਚ ਮੈਂ ਪਾ ਤੇ ਅੱਧਾ ਅੱਧਾ ਸਮਝ ਸਵਾ ਕੁ ਥੈਲਾ ਪੈ ਗਿਆ ਮੇਰਾ ਇੱਕ।
ਉਹੀ ਤਿੰਨ ਡੋਜ਼ ਚ ਤਿੰਨ ਵਾਰ ਚ ਪਾਤਾ।
ਹਾਂ, ਮੇਰਾ 60 65 ਕਿਲੋ ਯੂਰੀਆ ਪਿਆ ਇਹਦੇ ਵਿੱਚ ਤਿੰਨ ਵਾਰੀ ਕਰ।
ਚੱਲ ਧਾਨ ਤਾਂ ਠੀਕ ਆ ਹੁਣ।
ਬਹੁਤ।
ਬਾਬਾ ਹੁਣ ਅਰਦਾਸ ਕਰਦੇ ਇੱਕ ਲੱਤ ਭਾਰ ਖੜ ਕੇ ਜਾਂ ਜਿਹੜਾ ਬੂਝਾ ਰੁਕ ਜਾਊ, ਨਹੀਂ ਫਿਰ ਦੇਖ ਲੋਗੇ। ਹਾਂ, ਚੱਲ ਚਲੀਏ ਫਿਰ।
ਉਹ ਆਏ ਆ
ਆਪਾਂ ਵੀ ਲੱਗੀਏ ਜੀ।
ਹਾਂ,
ਬੂਝਾ ਤਾਂ ਜਿਹੜਾ ਰਹਿ ਗਿਆ ਤਾਂ ਹੋ ਤਾਂ ਜਾਂਦਾ ਹਰਾ, ਜਦ ਮਸ਼ੀਨ ਚੱਲਦੀ ਆ ਫਿਰ ਬਾਅਦ ਵੀ ਸਾਡੇ ਹਰੇ ਰਹੇ ਨੇ, ਉਹ ਪੱਕ ਜਾਂਦੇ ਆ, ਆਹ ਬਿਮਾਰੀ ਆ।
ਜਦ ਕਾਲੇ ਧਾਨ ਹੋਏ ਤੇ ਇਹੀ ਤੇ ਉਹ ਜਿਹੜੇ ਕਾਲੇ ਨਿਕਲਦੇ ਦੋ ਦੋ ਵਾਰੀ ਪੱਖੇ ਲੱਗਣੇ ਸਾਰੇ।
ਹਾਂ ਹਾਂ ਹਾਂ।
ਕਰੇ ਗਿਆ ਯਾਰ, ਬਸ ਜ਼ਿਮੀਂਦਾਰਾਂ ਖਾਤਾ ਪਿਆ।
ਤੇਰੇ ਨਹੀਂ ਉਹ ਤੇਰੇ ਠੀਕ ਆ ਜਾਂ।
ਮੇਰੇ ਤੇ 5-7 ਦਿਨ ਬਾਅਦ ਆ, 5-7 ਦਿਨ ਤੱਕ ਲੱਗ ਜੂ ਪਤਾ। ਮੈਂ ਵੀ ਦੂਆ ਯੂਰੀਆ ਪਾਇਆ ਹੁਣ।
ਨਹੀਂ ਨਹੀਂ ਨਹੀਂ, ਫਿਰ ਤੇਰੇ ਵੀ ਗੰਨੇ ਵਾਲਾ ਖੇਤ ਆ, ਉੱਥੇ ਤਾਂ ਸ਼ਾਇਦ ਨਾ ਹੋਵੇ।
ਗੰਨੇ ਵਾਲੇ ਖੇਤ ਦਾ ਤਾਂ ਕੋਈ ਚੱਕਰ ਨਹੀਂ,
ਕਿਹੜੇ ਧਾਨ ਹਾਲੇ ਲੱਗੇ ਤੇ ਉੱਤੇ।
ਦੂਆ ਰਿਜ਼ਲਟ ਆ ਹੁਣ ਦੇਖਦੇ ਆ।
ਉਹ ਆਇਆ ਤਾਂ ਹੁਣ ਆ ਠੀਕ ਆ, ਮੇਰੇ ਆ ਵੀ ਠੀਕ ਆ, ਕਿਤੇ ਕਿਤੇ ਹੁੰਦੀ, ਚੱਲ ਐ ਤਾਂ ਕੋਈ ਗੱਲ ਨਹੀਂ, ਐ ਨਹੀਂ ਹੋਣਾ।
ਵਧੇ ਨਾ ਨਾ ਅੱਗੇ, ਇੱਕ ਤੋਂ ਦੂਏ ਬੂਝੇ ਤੇ ਜਾਂਦੀ ਹੈ ਇਹ।
ਚੱਲ
ਇਹ ਸਰੀਰ ਹੈ ਇਹਦਾ, ਕਿਸੇ ਸਿਰ ਵੀ ਦੁਖਣ ਲੱਗ ਜਾਂਦਾ, ਕੋਈ ਕੰਨ, ਕਿਸੇ ਜਾੜ ਦੁਖਣ ਆਏ ਥੋੜ੍ਹਾ ਵੀ ਸਾਰੇ ਕੁਛ ਇੱਕੋ ਵਾਰੀ ਹੁੰਦਾ।
ਇਹ ਕਿਹੜਾ ਵਾਇਰਸ ਆਇਆ ਵਾ ਇਹ?
ਹਾਂ ਹੈ
ਉਹ ਇਹ ਕਿਹੜਾ ਬੰਦੇ ਚ ਹੁੰਦੇ ਆ ਕੰਨ ਜਾੜ, ਤੂੰ ਕਹਿੰਦਾ ਇਹ ਕਿਹੜਾ ਵਾਇਰਸ ਆ ਫਿਰ?
ਫੜ ਜਾਣਾ, ਹਟਾ ਦੇਣਾ ਆਪ।
ਜਿਹੜਾ ਵਾਇਰਸ ਨਹੀਂ ਲੋਟ ਆਉਂਦਾ ਉਹਨੂੰ ਚਾਈਨਾ ਦਾ ਨਾਂ ਦੇ ਦੂ, ਉਹ ਚਾਈਨੀਜ਼ ਵਾਇਰਸ।
ਆਪਣੇ ਆਪ। ਇਹ ਚੀਜ਼ ਦੇ ਉਹ ਹੱਦ ਹੁੰਦੀ ਹੈ, ਜਿਵੇਂ ਨਾ ਬੁਖਾਰ ਚੜ ਕੇ ਹਫ਼ਤੇ ਬਾਅਦ ਆਪਣੇ ਆਪ ਉਹ ਹੋ ਜਾਂਦਾ। ਸਮਝ ਗਏ, ਇਹਦੀ ਵੀ ਮਨਿਆਦ ਹੁੰਦੀ ਵੀ ਇੰਨਾ ਕੁ ਚਿਰ ਹੈ।
ਗੱਲਾਂ ਥੋੜਾ ਫੁੱਲੂ ਬਾਈ ਦੀ ਆ ਇਹ। ਮਨਿਆਦ ਕਹਿੰਦਾ ਇਹ।
ਹਾਂ ਬਿਮਾਰੀ।
ਇਹ 2 ਸਾਲ ਸੋਹਣੇ ਕੱਢ ਗਿਆ, ਤੀਏ ਸਾਲ ਫੇਰ ਆ ਗਈ, ਦੇਖ ਲੈ।
2 ਸਾਲ ਘੁੰਮਣ ਗਈ ਵੀ ਸੀ ਦੂਏ ਇਲਾਕਿਆਂ 'ਚ।
2 ਸਾਲ ਕੱਢ ਗਈ, ਦੇਖ ਲੈ, ਕੋਈ ਨਹੀਂ ਦਿਖੀ 2 ਸਾਲ ਆ, ਤੀਏ ਸਾਲ ਹੁਣ ਸਾਲੀ ਫੇਰ ਬੱਸ ਕਰਾਤੀ।
ਭਾਈ ਆਪਾਂ ਤਾਂ ਕਹਿੰਦੇ ਹੈ ਨਹੀਂ, ਹੈ ਨਹੀਂ, ਬਸ ਹੈ ਉਹ ਨਹੀਂ। ਹਾਂ, ਤੁਸੀਂ ਕਹਿੰਦੇ ਹੈਗੀ ਬਹੁਤ ਹੋਊਗੀ ਨਹੀਂ ਤੇ ਕਿਹਾ ਤਾਂ ਮੈਂ ਕਹਿੰਦੇ ਵੀ ਹੈ ਨਹੀਂ ਬਸ, ਹੈ ਉਹ ਨਹੀਂ ਬਸ, ਜਾਂ ਹੈ ਨਹੀਂ ਉਹੀ ਚੀਜ਼, ਜਿਹੜੀ ਚੀਜ਼ ਸੋਚਣੀ ਉਹੀ ਆਉਣੀ ਆ।
ਮੁੱਕਰੇ ਜਾਣਾ।
ਜੇ ਸੋਚੂਗੇ ਹੈਗੀ ਆ ਫਿਰ ਉਹਨੇ ਹੋਣਾ ਹੀ ਹੋਣਾ ਹੈ। ਸਮਝ ਗਿਆ?
ਹਾਂਜੀ।
ਜਿਹੜੀ ਸੋਚ ਆ ਉਹੀ ਕੰਮ ਹੋਣਾ।
ਚੱਲ ਠੀਕ ਆ, ਚੰਗਾ। ਪਪੂਲਰਾਂ ਦੇ ਗਾਹਕ ਆਈ ਜਾਂਦੇ ਆ ਜੀ, ਪਰ ਗੱਲ ਹਲੇ ਬਣਦੀ ਨਹੀਂ ਹੈਗੀ ਸੌਦੇ ਦੀ। ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਚੱਲੀ ਜਾਂਦਾ ਸੌਦਾ ਹਲੇ, ਗੇੜਾ ਮਾਰ ਦਿੰਦੇ ਆ ਰੋਜ਼। ਉਹ ਵੱਧਦੇ ਨਹੀਂ, ਮੈਂ ਘਟਦਾ ਨਹੀਂ ਹੈਗਾ। ਗੱਲ ਉੱਥੀ ਅੜੀ ਵੀ ਆ।
ਮੈਂ ਕਿਹਾ ਵੀ ਮੈਂ ਘਟਣਾ ਨਹੀਂ, ਤੁਸੀਂ ਵਧਣਾ ਨਹੀਂ ਜੇ, ਉਹ ਥੋੜਾ ਵੱਧਦੇ ਆ। ਮੈਂ ਕਿਹਾ ਚਲੋ ਕੋਈ ਨਹੀਂ, ਹੋ ਜੂ ਸੌਦਾ। ਹੁਣ ਤਾਂ ਵੈਸੇ ਪਟਾ ਕੇ ਕੋਈ ਫਾਇਦਾ ਵੀ ਨਹੀਂ, ਕਿਉਂਕਿ ਜੇ ਹੁਣ ਪਟਾਉਂਗੇ ਜੀਰੀ ਲੱਗਣ ਦਾ ਟਾਈਮ ਤਾਂ ਗਿਆ। ਜੇ ਇੱਕ ਦੋ ਦਿਨ ਚ ਪੱਟਣੇ ਵੀ ਸ਼ੁਰੂ ਕਰੂੰਗੇ ਤਾਂ ਵੀ ਹਫਤਾ ਲੱਗ ਜਾਣਾ, ਤੇ ਜੀਰੀ ਕਿਆ ਹੋਣੀ, ਉਹ 10 ਦਿਨ ਤੱਕ ਜਿਹੜੀ ਹੋਣੀ, ਲੇਟੇ ਹੋਣੀ। ਇਹਦੇ ਨਾਲੋਂ ਜੇ ਇਹਨੂੰ ਹੁਣ ਆਪਾਂ ਖੜਾ ਲੂੰਗਾ ਮੈਂ, ਮੰਨ ਕੇ ਚੱਲੋ ਵੀ 2 ਮਹੀਨੇ ਕੱਢ ਵੀ ਦਿੱਤੇ, 2 ਮਹੀਨੇ ਜੀਰੀ ਨੇ ਲੈਣੇ ਆ, 2 ਮਹੀਨੇ ਜਿਨ੍ਹਾਂ ਦਾ ਬਹੁਤਾ ਨਹੀਂ ਤਾਂ ਲੱਖ ਰੁਪਈਆ ਰੇਟ ਦਾ ਫਰਕ ਪੈ ਜਾਣਾ, ਕਿਉਂਕਿ ਜਿਹੜੀ ਗਰੋਥ ਆ ਬੂਟੇ ਨੇ ਉਹ ਹੁਣ ਕਰਨੀ ਆ ਇਹ 2 ਮਹੀਨਿਆਂ ਵਿੱਚ ਐਨ ਪੂਰੀ ਗਰੋਥ ਬਰਸਾਤ ਦੇ ਟਾਈਮ। ਬਾਕੀ ਦੇਖਦੇ ਆ, ਜੇ ਰੇਟ ਵਧੀਆ ਮਿਲ ਗਿਆ ਤਾਂ ਵੇਚ ਦਾਂਗੇ, ਨਹੀਂ ਨਾ ਸਹੀ, ਖੜੇ ਤਾਂ ਫਿਰ ਹੈਗੇ ਹੀ ਆ। ਆਹੀ ਆ, ਮੈਂ ਕਿਹਾ ਚੱਲ ਕੋਈ ਨਹੀਂ, ਆਈ ਚਲੋ, ਗੇੜੇ ਮਾਰੀ ਚਲੋ, ਰੇਟ ਬਣ ਗਿਆ ਤਾਂ ਠੀਕ ਆ, ਨਹੀਂ ਨਾ ਸਹੀ। ਬਾਕੀ ਦੇਖਦੇ ਆ ਹੁਣ ਅੰਬੀਆਂ ਨੂੰ ਝਾੜਦੇ ਅੱਜ, ਲੂੰਗਾ ਦਈਏ ਇੱਕ। ਫੋਰਮੈਨ ਤਾਂ ਲੱਗਿਆ ਵਾ ਚੂਪਣ। ਆ ਫੋਰਮੈਨ, ਅੰਬੀਆਂ ਦੀ ਤਾਂ ਮੌਜ ਹੈਗੀ ਆ। ਓ ਅੰਬੀਆਂ ਮਿਲ ਜਾਂਦੀਆਂ ਜਦ ਵੀ ਗੇੜਾ ਮਾਰਨਾ ਉਰੇ। ਓ ਲੈ ਬਈ ਦੱਲੀ, ਕਿੱਦਾਂ? ਮੋਟਰ ਪਰ ਤੇ ਆਇਆ ਹੈ? ਜਾਂ ਤੈਨੂੰ ਅੰਬੀਆਂ ਖਿਲਾਈਏ ਫਿਰ।
ਮੈਂ ਖਾ ਕੇ ਆਇਆ, ਮੁੱਕਿਆ ਮੈਂ ਖਤਮ ਹੋਇਆ ਸੀ।
ਹੈਂ? ਖਾਧੀਆਂ ਵੀ ਅੰਬੀਆਂ? ਤੇ ਹੋਰ ਕਿਆ ਸੇਵਾ ਕਰੀਏ?
ਬਸ।
ਜਾਮਣਾ?
ਜਾਮਣਾ ਹੁਣ ਲੱਗੀ ਵੀ ਆ।
ਲੈ ਦੇ ਤੋੜ ਕੇ ਯਾਰ।
ਆ ਜਾ।
ਚਲੀਏ? ਟੁੱਟ ਜੂਗੀਆਂ ਸੌਖੀਆਂ ਹੀ।
ਉਹ ਪਰ ਲਾਉਣੀ ਪੈਣੀ।
ਉਹ ਦੇਣੀਆਂ ਯਾਰ ਉਹਨਾਂ ਨੂੰ, ਕਰਮਜੀਤਾਂ ਨੇ ਮੰਗਦੇ ਤੇ। ਤੋੜੇ ਨਹੀਂ ਹੋਣੇ ਇੱਥੇ, ਮੁੱਕੇ ਗਈਆਂ ਜਿੰਨੇ ਨੂੰ ਮੈਂ ਦੇਖਿਆ ਇਹਦੇ ਪਰ ਤਾਂ ਛੱਡੀਆਂ ਹੀ ਨਹੀਂ ਪਈਆਂ ਨੇ।
ਹੈ ਮੋਟੀਆਂ।
ਤੁਹਾਡੇ। ਕੱਲ ਨੂੰ ਉੱਪਰ ਚੜਾ ਦੇਣਾ, ਬੋਲਾ ਹੈਗਾ ਆਪਾਂ ਕੋਲ।
ਜਾਣਾ ਪੈਣਾ। ਉਹ ਤਾਂ ਭਾਈ ਮੈਂ ਤਰਾ ਦੇ ਕੇ ਬੱਚਾ ਦੇ ਕਿਹੜੇ।
ਉਦਣ ਵਾਲੇ ਵਾਂਗੂ?
ਹਾਂ।
ਆਦਾ ਉੱਪਰ ਉਹਦੇ ਫੁੜਕ ਕੇ ਵੱਜਿਆ ਉਹ।
ਖਤਰਾ ਕਹਿੰਦੇ ਨੇ ਯਾਰ।
ਹੈਂ?
ਖਤਰਾ ਉੱਪਰ ਟਾਰ ਕੇ ਗਿਰ ਗਿਆ।
ਉੱਪਰ ਨਾ ਚੜੇ ਬਹੁਤ, ਟਾਹਣਾ ਇਹਦਾ ਬੋਦਾ ਬਹੁਤ ਹੁੰਦਾ।
ਕਹਿੰਦਾ ਮਾੜਾ ਨਾ ਕੜਾਂਕੀ ਲੈ ਨਾ, ਕੜਾਂਕੀ ਲੈ ਕੇ ਪੱਤੀਆਂ ਫੜੇ ਬਸ।
ਇਹ ਕਿਹਦਾ ਟਾਹਣਾ ਬਹੁਤ ਬੋਦਾ ਹੁੰਦਾ, ਕਿਹਦਾ ਕੰਬ ਦਾ। ਹਾਂ। ਇਹ ਦੋਹਾਂ ਚੀਜ਼ਾਂ ਦੇ ਟਾਹਣੇ ਬਹੁਤ ਬੋਦੇ ਆ।
ਉਹਦੇ ਕਰਕੇ ਆ।
ਜੀਰੀ ਦਾ ਨਿਬੜ ਗਿਆ।
ਨਿਬੜ ਗਿਆ ਅੱਜ ਤਾਂ।
ਜਿਹੜਾ ਕੱਲ ਵਾਹੁੰਦਾ ਤਾਂ ਕਰਤਾ ਕੱਦੂ? ਵੇਟ ਤਾਂ ਨੰਬਰ ਲੈ ਗਿਆ ਫਿਰ। ਉਹ ਨੰਬਰ ਲੈ ਗਿਆ ਫਿਰ।
ਹੈਂ? ਹੋਰ ਕੀ ਆ, ਮਸੀਂ ਨਿਬੜੇ ਆ।
ਹਾਂ। ਪਨੀਰੀ?
ਪਨੀਰੀ ਹੈਗੀ ਆ।
ਉੱਕਣੀ ਛੱਡ ਲਈ?
ਉੱਕਣੀ ਛੱਡ ਲਈ, ਬਾਕੀ ਹੋਰ ਮੰਗ ਰਹੇ ਤੇ 15 ਕੁੱਟੀਆਂ ਉਹ ਲੈ ਕੇ ਜੱਗਾ। ਵੀ ਇਹਨਾਂ ਦਾ।
ਅੱਛਾ। ਰੋਡਵੇਜ ਕਹਿੰਦਾ ਤਾਂ?
ਰੋਡਵੇਜ ਦਾ ਮੈਨੂੰ ਪਤਾ ਨਹੀਂ, ਬਾਕੀ ਭੀਮਾ ਮੰਗਦਾ ਏ।
ਆਹੋ, ਇੱਥੇ ਲਾਉਣ ਨੂੰ।
ਕਿੱਲਾ।
ਵਾਪੇ ਤਾਂ ਹੋ ਗਈ ਪੂਰੀ। ਤੇਰੇ ਲੱਗ ਗਿਆ।
ਮੇਰਾ ਨਿਬੜ ਗਿਆ, ਮੇਰਾ 30-35 ਗੁੱਟੀਆਂ ਪੱਟ ਕੇ ਰੱਖ ਲਈ ਮਿੱਠੂ ਨੇ।
ਇੰਨੀਆਂ ਕਾਹਤੇ?
ਆ ਘੜੇ ਨੂੰ।
ਆ ਗਏ ਅੰਬੀਆਂ ਦੇ ਸ਼ਿਕਾਰੀ ਦੇਖ। ਹਾਂ। ਪਹੁੰਚ ਗਏ ਗੱਡੀਆਂ ਲੈ ਕੇ।
ਝੋਲਾ ਵੀ ਲਿਆਂਦਾ।
ਆ ਦੇ ਝੋਲਾ ਗਏ ਲੈ। ਇਹ ਅੰਬੀਆਂ ਦੇ ਸ਼ਿਕਾਰੀ ਆ ਪੱਕੇ। ਅੱਜ ਦੱਲੀ ਚੜੂ ਅੰਬ ਪਰ।
ਮੈਂ ਨਹੀਂ ਜਾਂਦਾ ਹੈਗਾ।
ਲੈ।
ਬਾਈ ਮੇਰੀ ਗੱਲ ਸੁਣ, ਮੈਂ ਕਹਿੰਦਾ ਚੁੱਪੀ ਜਿੱਥੇ ਅੰਬ ਲੱਗੇ ਆ, ਇੱਕ ਅੰਬੀ ਵੀ ਚੁੱਪੀ ਹੈਗੀ।
ਹਾਂ।
ਹਾਂ। ਜਾਮਣਾ ਫੇਰ ਕਰਦੇ, ਅੰਬੀ ਨੀ ਚੁੱਪੀ।
ਅੰਬੀਆਂ ਖਰਾਬ ਕਰਦੀਆਂ, ਜਾਮਣਾ ਠੀਕ ਆ।
ਅੰਬੀ ਐਵੇਂ ਚੁਪਾ ਦਿੰਦਾ।
ਤੇ ਚੜੂਗਾ ਕੌਣ ਹੁਣ ਅੰਬ ਬਦਲੀ?
ਕੋਈ ਵੀ ਨਹੀਂ, ਰਹਿਣ ਦੇ। ਇਹ ਚੁੱਪੂਗਾ, ਉਹੀ ਚੜੂਗਾ।
ਇਹ ਇੱਥੇ ਜਿਹੜੇ ਬਣਾਉਂਦੇ ਬਿਸਕੁਟ।
ਅੱਛਾ, ਅੱਛਾ।
ਉਹ ਇੱਥੇ ਆ ਕੇ ਬਹਿ ਜਾਂਦੇ ਆ ਵਿਹਲੇ ਟਾਈਮ।
ਠੀਕ ਹੈ, ਬਹਿ ਜਾ ਕਰੋ, ਕੋਈ ਨਹੀਂ।
ਹਵਾ ਖਾ ਲੂਗੀ।
ਹਵਾ ਖਾਈ ਜਾਂਦੇ ਆ। ਉਹ ਦਿੱਲੀ। ਤੈਂ ਇੱਕ ਨਹੀਂ ਚੂਪੀ, ਬਾਪੂ ਨੇ ਪੁੱਛ ਲਿਆ, ਇੱਕ ਦੇ ਪਿੱਛੇ ਦੋ ਜ਼ੀਰੋਆਂ ਲਾਉਂਦਾ ਰੋਜ਼।
ਮੇਰੇ ਕੋਲ ਤਾਂ ਪਿਆ ਕੈਸ਼।
ਇਹਦੇ ਕੋਲ ਤਾਂ ਪਿਆ ਬਾਈ ਕੋਟਾ ਕਹਿੰਦਾ।
ਪੂਰਾ ਹੋ ਜਾਣਾ ਅੱਜ, ਮੁੱਕ ਜਾਣਾ ਉਹ।
ਹੈਂ? ਹੁੰਦੀ ਆ ਪੱਕੀ ਬਹੁਤ।
ਬਾਈ ਘਰ ਹੋਣਾ ਨਹੀਂ ਬਸ ਆਪ ਫੜਾ ਫੜਾ ਗਿਰਨੀ ਆ।
ਬੋਲੇ ਨੂੰ ਹਾਕ ਮਾਰ ਲਾ, ਉਹਨੇ ਮਿੰਟ ਲਾਉਣਾ।
ਉਹ ਬੋਲੇ ਕਰ ਹੁਣ ਜਿਹੜਾ ਕਰ ਲੈਣ ਦੇ ਉਹਨੂੰ ਵਿਚਾਰੇ ਨੂੰ।
ਲਾ ਲਾ।
ਉਹ ਕਰ ਲੈਣ ਦੇ।
ਮਾਰ ਲਾ, ਕੋਈ ਨਹੀਂ। ਆਹ ਦੇਖ, ਦੇਖਦਾ। ਆਹ ਦੇਖ ਗਿਆ।
ਉਹ ਮੋਟਰ
ਦੇਖ ਗਿਆ, ਸਾਹਮਣੇ ਆ ਜਾਣਾ ਉਹਨੇ।
ਹਾਕ ਮਾਰਨੇ ਦੀ ਲੋੜ ਨਹੀਂ ਪਈ, ਆਪੇ ਆ ਗਿਆ।
ਉਹਨੇ ਦੇਖ ਲਿਆ, ਉੱਥੇ ਖੜੇ ਨੇ। ਨਾਲੇ ਪਾਣੀ ਪੀ ਲੂ।
ਬਸ ਉਹਨੂੰ ਕੀ ਆ ਜਾ ਬਾਈ, ਝੋਲਾ ਲਿਆਂਦਾ।
ਤੇਰੀ ਡਿਊਟੀ ਲਾਤੀ।
ਐ ਗੱਲ ਨੂੰ ਬੋਲਾ ਪੱਕਾ, ਬੋਲਾ ਚੜ੍ਹ ਦਿੰਦਾ।
ਇਹ ਚੜ੍ਹਦਾ ਸੀ ਬਥੇਰਾ ਗਏ ਤੇ ਅੱਗੇ, ਹੁਣ ਬੁੜੇ ਹੋ ਗਏ ਉਹਦੇ ਗਾਣੇ। ਜਾਂ ਦੱਲੀ ਨਹੀਂ ਚੜ੍ਹਦਾ ਸੀਗਾ ਚੜ੍ਹਨਾ ਯਾਰ।
ਦੱਲੀ ਪਰ ਤਾਂ ਅੰਬੇ ਚੜੂਗਾ, ਦੱਲੀ ਨਹੀਂ ਚੜ੍ਹਦਾ ਅੰਬ।
ਚੜ੍ਹਦਾ ਤਾਂ ਮੈਂ ਸਾਹ ਕੇ ਥੱਲੇ ਹੋਣਾ ਫਿਰ।
ਤਾਂ ਤੂੰ ਤਾਂ ਹੌਲਾ ਹੈ।
ਹੌਲਾ ਹੋਈ ਜਾਵੇ, ਹੌਲਾ।
ਜੇ ਤੂੰ ਤਾਂ ਸਾਲਾ ਕੱਦੂ ਚ ਗਿਰ ਗਿਆ ਤਾਂ ਵੀ ਕੁਝ ਨਹੀਂ ਵਿਗੜਨਾ।
ਤੇਰਾ ਜਦੇ ਉੱਠ ਹੈਗਾ। ਜੇ ਮੈਂ ਤੇਰੇ ਵਰਗਾ ਗਿਰੇ ਉੱਠ ਨਹੀਂ ਹੋਣਾ, ਤੈਂ ਤਾਂ ਜਦੇ ਉੱਠ ਖੜਨਾ।
ਕੋਈ ਚੱਕਰ ਚੈਨ ਕੁੱਪੀ ਮੰਗਾ ਲੂਗੇ।
ਉਹ ਤਾਂ ਚੈਨ ਕੁੱਪੀ ਗੱਲ ਵੀ ਠਾਲਣਾ ਔਖਾ ਹੋ ਜਾਣਾ, ਕੁਆਂਟਲ ਦੇ ਉੱਪਰ ਵਜਨ ਆ, ਤੂੰ ਦੱਸ।
ਨਾ, ਨਾ, ਉੱਠ ਖੜਨਾ ਜਦੇ।
ਆ ਦੱਲੀ।
ਤਾਂ ਮੈਂ ਇਹਨੂੰ ਕੱਚ ਮਾ ਲੈ ਲਵਾਂ ਤਾਂ ਉਹ ਚੱਕ ਕੇ ਲੈ ਜਾਵਾਂ।
ਮੈਂ ਤਾਂ ਕੱਚ ਕੇ ਕਹਿੰਦਾ ਕੁਝ ਨਹੀਂ।
ਚਲਾਉਣਾ ਔਖਾ ਹੋ ਜਾਣਾ।
ਹੈਂ?
ਪਕੜ ਬਹੁਤ ਆ ਹੁਣ ਵੀ ਭਲਵਾਨਾਂ ਵਾਂਗੂ।
ਦੇਖ।
ਤਾਂ ਹੀ ਮੈਂ ਕਿਹਾ ਮੈਂ ਟਾਟਾ ਨੂੰ ਬੁਲਾਵਾਂ।
ਕੱਚ ਮਾ ਚੱਕ ਕੇ ਲੈ ਜਾਣਾ ਮੈਂ ਉਹ ਸੜਕ ਤੱਕ।
ਹੈਂ?
ਸੜਕ ਤੱਕ ਕੱਚ ਮਾ ਹੀ ਚੱਕ ਲੈ ਜਾਣਾ।
ਸੁਣ ਲੱਗ ਗਿਆ ਕਹਿੰਦਾ।
ਆਉਂਦਾ ਨਹੀਂ ਹੈਗਾ, ਅੱਜ ਚੱਕ ਲੈ ਜਾਊਗਾ।
ਚੱਕ ਲੈ ਜਾਊਂਗਾ ਤੈਨੂੰ ਦੱਲੀ।
ਦੇਖ ਲੈ ਫੇਰ। ਹੈਂ? ਦੇਖਣਾ?
ਹੋ।
ਰਹਿਣਾ ਠੀਕ ਹੈ ਭਾਈ ਥੋੜਾ ਜਿਹਾ।
ਥੋੜਾ ਛੱਡਿਆ ਹੋਇਆ ਪਾਣੀ, ਇੱਧਰ ਉੱਧਰ ਨੂੰ ਛੱਡਿਆ ਪਾਉਣੇ ਆ।
ਉੱਧਰ ਛੱਡਿਆ ਹੋਇਆ।
ਆ ਗਿਆ ਅੰਬੀਆਂ ਦਾ ਬੈਰੀ, ਦੇਖ ਹੁਣ ਚੜ੍ਹਦਾ 1 ਮਿੰਟ ਚ ਅੰਬ ਪਰ।
ਦੇਖ ਲੈ।
ਇਹਦੇ ਪਰ
ਚੱਲ।
ਕਰਨਾ ਹੈ।
ਉਧਰ ਹੀ ਜਾਣਾ, ਉਧਰ ਹੀ।
ਇਹ ਪਰ ਚੜ੍ਹਨਾ ਹੈ।
ਹਾਂ।
ਉਹ ਗੱਲ ਸੁਣ ਨਾ, ਉੱਪਰ ਜ਼ਿਆਦਾ ਨਾ ਚੜ੍ਹੀਂ, ਜ਼ਿਆਦਾ ਉੱਪਰ।
ਅੱਜ
ਜ਼ਿਆਦਾ ਉੱਪਰ ਨਾ ਜਾਈਂ।
ਇਹਨੂੰ ਕਿਹੜਾ ਸੁਣਦਾ?
ਬਾਤ ਨਹੀਂ ਹੈ, तो जब है तो आप चढ़ जाएंगे।
ਲੈ।
ਉੱਪਰ ਜਾਣਾ ਹੈਗਾ।
ਉਹ ਥੋੜਾ ਥੋੜਾ ਲੂਣਾ ਦਈਂ।
ਉੱਪਰ ਜ਼ਿਆਦਾ ਨਾ ਜਾਈਂ, ਮਤਲਬ ਹੋਰ ਕਿਤੇ ਸੇ ਉੱਪਰ ਤੇ ਗਿਰ ਜਾਵਾਂ, ਉਹ ਪਤਾ।
ਨਾ ਪੈ ਜਾਵੇ।
ਉਦਣ ਜਾਮਣ ਪਰ ਤੇ ਗਿਰਿਆ, ਘਾਟਾ ਪਿਆ ਰਿਹਾ ਉੱਥੇ ਹੁੰਦਾ।
ਇਹਨੂੰ ਪਤਾ ਹੀ ਨਹੀਂ ਲੱਗਿਆ ਤੁਸੀਂ ਕਿਆ ਕਿਹਾ।
ਹੈਂ?
ਇਹਨੂੰ ਕਿਹੜਾ ਸਮਝ ਆਈ ਆ?
ਓਏ।
ਲੈ, ਉਹਨੂੰ ਕਿਆ ਸੁਣਦਾ?
ਹਾਂ।
ਉਹਦੇ ਬਣਾ। ਯਾਰ ਉੱਪਰ ਨਾ ਜਾਣੀ।
ਲੈ।
ਇਹ ਵੀ ਨਹੀਂ ਸੁਣਨਾ ਉਹਨੂੰ।
ਦੇਖਣਾ।
ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ ਕਿਆ ਮੈਂ?
वो कमजोर होता है लकड़ी।
ਉਹ ਮੈਂ ਕਿਹਾ ਉੱਪਰ ਜਾਣੀ ਆ। ਇਹੜਾ ਨਹੀਂ।
ਠੀਕ ਹੈ, ਠੀਕ ਹੈ, ਚੱਲ ਤੂੰ ਚੱਲ।
ਚੱਲ ਉੱਪਰ।
ਚੱਲ ਆ ਜਾ।
ਕੋਈ ਨਹੀਂ,
ਚੱਲ ਉੱਪਰ।
ਹੁਣ ਤੂੰ ਹੀ ਰਹਿ ਗਿਆ ਬੱਬਰ ਸ਼ੇਰ ਚੜ੍ਹਨੇ ਨੂੰ, ਹੁਣ ਸੱਤ ਨਹੀਂ ਚੜ੍ਹ ਹੁੰਦਾ ਬਾਈ।
ਜਾਮਣਾਂ ਤਾਂ ਬਥੇਰੀਆਂ, ਕੱਲ੍ਹ ਨੂੰ ਲੈ ਕੇ ਆਉਂਗਾ। ਅੱਜ ਤਾਂ ਮੈਂ ਜਾਣਾ ਹੁਣ, ਕੱਲ੍ਹ ਨੂੰ ਜਾਮਣਾਂ ਤੋੜ ਕੇ ਲਿਆਉਂਗਾ। ਚੱਲੀ, ਕੱਲ੍ਹ ਨੂੰ ਤੋੜਾਂਗੇ ਦਿਨ ਚ। ਕਿਆ ਕਹਿੰਦਾ?
ਡੰਡਾ ਚੱਕਿਆ ਇਹ ਤੋੜਨੇ ਨੂੰ, ਬਰੀਕ ਛੋਟਾ ਜਿਹਾ। ਮੈਂ ਕਿਹਾ ਉੱਪਰ ਜਾਣਾ।
ਪਹਿਲਾਂ ਪਾਣੀ ਪੀ ਲੈਣ ਦੇ।
ਪਾਣੀ ਪੂਣੀ ਪੀ ਲਾ।
ਫੇਰ ਜਾ ਉੱਪਰ ਨੂੰ। ਦੱਲੀ ਥੱਲੇ ਹੋ ਜਾ, ਕੈਚ ਵੀ ਕਰਨਾ ਪੈਣਾ ਉਹ।
ਉਹਦੀ ਅੰਬੀ ਦੇ ਕੋਈ ਨਹੀਂ।
ਕੋਈ ਨਹੀਂ ਚੂਪਦਾ ਉਹਦੀ।
ਕੱਲ ਤਾਂ ਆਈ ਤਾਂ ਫਿਰ ਵੱਜੀ ਅੰਬੀ।
ਹੈਂ?
ਕੱਲ ਅੰਬੀ।
ਹਾਂ।
ਗੱਬੇ ਆ ਕੇ ਵੱਜੀ ਫਿਰ ਯਾਰ।
ਕਿਹੜੇ ਤਾਏ ਦੇ?
ਛੋਟੇ ਨਾ, ਬੜੇ।
ਇਹ ਅੰਬ ਦੀ ਬਹੁਤ ਬੁਰੀ ਕਰਦੀ ਆ।
ਦੋ ਵਾਰੀ ਕਹੀ ਗਿਆ। ਉੱਥੇ ਨੀਚੇ ਖੜੇ।
4 ਦਿਨ ਦਾ ਮੇਵਾ ਇਹੀ ਆ। ਅੱਜ ਤੇ 10 ਦਿਨ ਨੂੰ ਕਿਹਨੇ ਹੋਣਾ, ਕਿਹਨੇ ਹਾਂ, ਕਿਹਨੇ ਕਰਨਾ?
ਕਿਹਨੇ ਪੁੱਛਣਾ, ਕਿਹਨੇ ਹੋਣਾ?
ਹੋਣੀ ਹੀ ਨਹੀਂ 10 ਦਿਨ ਨੂੰ।
10 ਦਿਨ ਵੀ ਜ਼ਿਆਦਾ।
ਉਹਨੇ ਰਹਿ ਜਾਣਾ ਇੱਕ।
ਹਾਂ, ਉਹਨੇ ਰਹਿ ਜਾਣਾ।
ਉਹੀ ਇੱਕ ਰਹਿਣਾ, ਬਾਕੀ ਤਾਂ ਸਾਰੇ ਖਤਮ ਹੋ ਲੈਣੇ।
10 ਦਿਨ ਵੀ ਇਹਦੇ ਲਈ ਤਾਂ ਜ਼ਿਆਦਾ।
ਚੱਲ ਚੱਲ ਫਿਰ ਦੇਖ ਆ ਜਾ।
3-4 ਦਿਨ ਹੋਰ ਇਹਦੇ, 4-5।
ਇਹਦੇ, ਹਾਂ, ਬਸ 5 ਦਿਨ ਹੋਰ ਆ। ਉਹ ਦੇਖ ਕਿਕਣਾ ਉਹਨੇ ਖਾਧੀ ਵੀ ਤੋਤੇ ਨੇ। ਕੋਈ ਕੋਈ ਰਹਿ ਜਾਂਦੀ ਆ, ਗਿਰੀ ਜਾਣੀ ਕੋਈ ਕੋਈ, ਜਿਹੜੀ ਵੀ ਦਾਣਾ ਪਾਣੀ ਲਿਖਿਆ ਵਾ ਹੋਇਆ। ਦੱਲੀ ਆ ਜਾ।
ਆਏ ਤਾਂ 15 ਦਿਨ ਚੱਲੀ ਜਾਣਾ ਕੰਮ।
ਹਾਂ, ਹਾਂ।
15 ਸੰਗਰਾਂਦ ਤੱਕ। ਉਹ ਦੇਖ।
ਯਾਰ ਆਪਣਾ
ਕਿਸੇ ਨੇ ਕੱਲ ਡਲਾ ਮਾਰ ਕੇ ਭੰਨਤੀਆਂ ਟੀਨਾਂ ਉਹਦੇ।
ਮੁੱਗਾ ਹੋਇਆ, ਸਰਾਈ ਹੋ ਗਿਆ।
ਮੁੱਗਾ ਕੱਢਤਾ ਕਿਸੇ ਨੇ, ਡਲਾ ਮਾਰਿਆ ਉੱਪਰ। ਅੰਬਾਂ 'ਤੇ ਮਾਰਿਆ ਹੋਣਾ, ਆ ਕੇ ਟੀਨਾਂ 'ਤੇ ਵੱਜਿਆ। ਇੰਨੀ ਦੂਰ ਤੇਰੇ ਨਾਲੇ ਕੋਈ ਨੇੜੇ ਤੇੜੇ ਅੰਬ ਨਹੀਂ ਹੈਗਾ ਦੱਲੀ। ਆਹ ਅੰਬ ਦੇ ਕਿੰਨੀ ਦੂਰ ਆ, ਉਹ ਅੰਬ ਦੇਖ ਲੈ। ਹੈਂ?
ਬਹੁਤ ਦੂਰ ਇੱਧਰਲੀ ਸਾਈਡ ਨੂੰ।
ਉਹ ਵੀ ਬਹੁਤ ਦੂਰ ਆ, ਉਹ ਤਾਂ ਫਿਰ ਇੱਕਣ ਹੀ ਚੜ੍ਹਦਾ ਅੰਬ ਪਰ। ਉਹੀ ਤਾਂ ਮੈਂ ਤੇ ਇਹਦਾ ਕਿੱਡਾ ਮੋਗਾ ਕੱਢਿਆ ਗੱਬੇ ਨੂੰ ਦੱਲੀ ਯਾਰ।
ਟੀਨ ਲਿਆਵੇ।
ਉਹ ਪਾਉਂਗਾ ਟੀਨ, ਘਰਾਂ ਬਚੀਆਂ ਪਈਆਂ ਜੀ, ਟੁੱਟੀਆਂ ਪਈਆਂ। ਪਾਣੀ ਉਹ ਬਾਲਟੀ ਰੱਖੀ ਵੀ ਅੰਦਰ ਮੀਂਹ ਤੇ ਵਿਚਾਰਿਆਂ ਨੇ ਕੱਲ ਦੀਆਂ ਨੇ। ਕੱਲ੍ਹ ਨੂੰ ਕਰਾਉਂਦਾ ਲੋਟ ਇਹਨੂੰ।
ਇੱਕ ਹੋਰ ਚੱਕਰ ਆ ਜੀ, ਜੇ ਪਿੱਛੇ ਜੇ ਹੁੰਦਾ, ਜਿੱਕਣਾ ਆਪਾਂ ਘਰਾਂ ਕਰਿਆ ਤਾਂ ਉੱਕਣਾ ਹੋ ਜਾਣਾ। ਇਹਦਾ ਹੈ ਵੀ ਗੱਬੇ ਹੀ ਆ ਕੇ। ਮੁੱਗਾ।
ਦੱਲੀ ਕਿਆ ਕਹਿੰਦੀ 26? ਆ ਜਾ ਔਰ ਇਹਨੂੰ ਕਿਤੇ ਨਹੀਂ ਸਿਰ 'ਚ ਵੱਜਦੀ ਅੰਬੀ।
ਇੱਥੇ ਤੱਕ ਹੀ ਆਉਂਦੀ ਆ ਤੇ ਗਰੀ ਹੋ ਗਈ ਆ।
ਚੱਕ, ਚੱਲ। ਨਾ ਹੁਣ ਕੁਲਫੀ ਵਾਲਾ ਵੀ ਪੂਰਾ ਹੋ ਗਿਆ ਚਾਅ। ਓ, ਕੁਲਫੀ ਵਾਲਾ ਚਾਅ ਪੂਰਾ ਹੋ ਗਿਆ ਹੁਣ।
ਨਾ, ਨਾ, ਠੀਕ ਹੈ ਯਾਰ, ਰੋਜ਼ ਆਉਂਦਾ ਇਸ ਟਾਈਮ, ਤੂੰ ਆ ਜੇ ਕਰ।
ਚਾਅ ਤਾਂ ਪੁੱਛ ਲੈ ਕਿੰਨੇ ਪੂਰੇ ਕਰੇ ਅੱਜ।
ਇਹਨਾਂ ਦੇ ਰਾਜੇ ਦੀ ਤਾਂ ਕਿਸਮਤ ਚ ਹੁੰਦੀ ਆ ਪੱਕੀ, ਇਹ ਕਿਤੇ ਨਾ ਕਿਤੇ ਤੇ ਪ੍ਰਗਟ ਹੋ ਜਾਂਦੇ ਨੇ, ਮੋਹਰੀ ਦੀ ਜੇਬ ਚ ਆ।
ਹੁਣ ਰਾਜਾ ਇਹਨੂੰ ਉਰੀ ਮਿਲ ਗਿਆ, ਜੇ ਨਾ ਵੀ ਹੁੰਦਾ ਇਹਨੇ ਘਰ ਜਾ ਕੇ ਦੇ ਕੇ ਆਉਣੀ ਸੀ।
ਨਹੀਂ, ਨਹੀਂ, ਇਹਦੀ ਕਿਸਮਤ ਆ।
ਗੱਲ ਸੁਣ, ਸਵੇਰੋਂ ਫੋਨ ਕਰਿਆ, ਮਖਾ ਆ ਜਾ ਚੱਲੀਏ, ਕਹਿੰਦਾ ਰੋਟੀ ਖਾਣ ਲੱਗਾ, ਮੈਂ ਰੋਟੀ ਤੈਨੂੰ ਗੁਰਦੁਆਰੇ ਖਾਊਂਗਾ, ਪਾਈ ਵੀ ਛੱਡ ਕੇ ਪੁੱਛ ਲੈ। ਗਾਹਾਂ ਖੀਰ ਪੂੜੇ।
ਬਾਈ ਫਿਰ ਤਾਂ ਹੀ ਸਾਡੂ ਇੱਕ ਦੂਜੇ ਦਾ ਕਰੇਜ਼ ਆ।
ਕਹਿੰਦਾ ਲੱਸੀ, ਮੈਂ ਤਾਂ ਲੱਸੀ ਪੀਣੀ, ਦੋ ਬਾਟੀਆਂ ਪੀ ਗਿਆ ਮੈਂ, ਤੀ ਆਪਣੇ ਵਾਲੀ, ਮੈਂ ਤਾਂ ਪੂੜਾ ਖਾ ਲਿਆ, ਮੈਂ ਕਿੱਥੇ ਲੱਸੀ ਪੀਊਂਗਾ, ਮੈਂ ਆਪ ਹੀ ਪੀ ਲਿਆ, ਉਹ ਵੀ ਪੀ ਗਿਆ।
ਉੱਥੇ ਜਾ ਕੇ ਮੈਂ ਫੋਟੋ ਮੈਨੂੰ ਪਾਤੀ।
ਫਿਰ ਤੂੰ ਵੀ ਹਾਜ਼ਰ ਹੋ ਗਿਆ।
ਹਾਂ। ਭੀੜ ਵਿੱਚ।
ਉਹ ਹੋਰ ਨਹੀਂ ਗੱਲ, ਮੈਂ ਕੁਲਫੀਆਂ ਨੂੰ ਹੱਥ ਦਾ ਤਿੰਨ ਚਾਰ ਵਾਰੀ ਲੱਤੀਆਂ ਸੀ। ਇਹ ਇਹਦੀ ਕਿਸਮਤ ਚ ਹੁੰਦੀ ਕਿਤੇ ਨਹੀਂ, ਇਹਨੇ ਦੋ ਲੈ ਲਈਆਂ, ਕਹਿੰਦਾ ਮੇਰਾ ਦੋ ਖਾਣੀਆਂ। ਪਹਿਲੀ ਚੂਸਦਾ ਜੇ ਦੂਈ ਆ ਗਈ, ਇਹਨੇ ਨੂੰ ਰਾਜਾ ਆ ਗਿਆ ਸਾਹਮਣੇ, ਮੈਂ ਕਿਹਾ ਜਾ ਹੁਣ ਤੇਰੀ ਇਹ ਵੀ ਗਈ।
ਤੇਰੇ ਚ ਮਿੱਠਾ ਹੈਗਾ?
ਹਾਂ, ਇਹ ਰੰਗ ਦਾ ਕਹਿੰਦੇ ਫਰਕ ਆ।
ਕੰਪਨੀ ਫਰਕ ਹੋਊਗਾ, ਉੱਪਰ ਦੇਖੀ।
ਤੇਰੀ ਕੱਲੇ ਦੀ ਫਰਕ ਆ।
ਉਹ ਸੰਤਰਾ, ਇਹ ਮੈਂਗੋ ਹੈ।
ਇਹ ਔਰੰਜ ਹੈ।
ਹਾਂ, ਇਹ ਫਰਕ ਆ।
ਉਹਦੇ ਵਿੱਚ ਜਿਹੜੀ ਦੀ ਫਿਰ।
ਉਹ ਅੰਬ ਹੈ, ਸੰਤਰਾ ਇਹ। ਉਹ ਆਹ ਅੰਬ ਹੈ, ਉਹ ਸੰਤਰਾ ਬਾਈ।
ਆਹ ਮੈਂਗੋ ਵਾਲੀ ਆ, ਮਲਕੀਤ ਸਿੰਘ ਵਾਲੀ ਆ, ਦੇਖ।
ਆਹ ਮੈਂਗੋ ਵਾਲੀ ਆ।
ਹਾਂ, ਤੇਰੇ ਵਾਲੀ ਔਰੰਜ ਵਾਲੀ ਹੈ।
ਤੇਰੀ ਕੱਲੀ ਸੰਗਤਰੇ ਵਾਲੀ ਆ।
ਠੀਕ ਹੈ।
ਹਾਂ, ਚੱਲ। ਭੁੱਖੇ ਸਾਧ ਨੂੰ ਉਹਦੀ ਮਰਿਆਦ ਪੂਰੀ ਹੋਣੀ ਚਾਹੀਦੀ, ਹੋਰ ਕੁਛ ਨਹੀਂ। ਇਹ ਰੋਜ਼ ਤੰਗ ਕਰਦਾ ਏ ਮੈਨੂੰ, ਰੋਜ਼। ਇਹਦੀ ਕੁਲਫੀ ਵਾਲਾ, ਕੁਲਫੀ ਵਾਲਾ।
ਗਲਤੀ ਹੈ ਤਾਂ ਅੱਜੇ ਦੋ ਦੋ ਲੈ ਲੈ, ਫਰਿੱਜ ਚੱਲਦੀ, ਉਹਦੇ ਰੱਖ ਲੈਣੀ।
ਰੱਖ ਲੈਣੀ ਦੀਆਂ।
ਜੇ ਨਾ ਕੱਢ ਉਹ ਕੱਢ ਲੈਣਗੇ।
ਕਿਆ ਪਤਾ ਹੁਣ ਮੀਂਹ ਕਰਕੇ ਨਾ ਆਵੇ।
ਇਹ ਰੇਹੜੀ ਲੱਗੀ ਵੀ ਹੋਵੇ, ਫਰਿੱਜ ਫਿੱਟ ਕਰ, ਗੇੜਾ ਦੇ ਦਿੱਤਾ ਜਾਵੇ।
ਹਾਂ।
ਨਹੀਂ, ਇੱਕ ਮੈਂ ਹੋਰ ਦੱਸਦਾ, ਇਹਨੇ ਦੁਕਾਨ ਕਰੀ ਵੀ ਇਹਨੂੰ ਵੀ ਚਾਹੀਦਾ।
ਚੱਲ।
ਕਿਹਨੂੰ?
20-25 ਲੈ ਕੇ ਰੱਖ ਲਵਾਂ।
ਬਿੰਦਰ ਨੂੰ?
ਹਾਂ ਵੀ
ਹਾਂ ਬਿੰਦਰ, ਇਹ ਵੀ ਕੰਮ ਲੋਟ ਹੈ, ਤਾਂ ਲੈ ਕੇ ਰੱਖ ਲਾ। ਰੇਟ 7 ਰੁਪਏ ਕਰਦੇ।
ਨਾਲੇ ਹੋਰ ਆ ਸੰਗਰਾਂਦ ਅੱਜ, ਹੁਣ ਚੱਲ ਮਹੀਨਾ ਵਧੀਆ ਲੱਗ ਜੂਗਾ।
ਲੱਸੀਆਂ ਰੱਖੀਆਂ ਵੀਆਂ ਨਹੀਂ ਯਾਰ।
ਉਹੀ ਕਹਿੰਦਾ ਰੇਟ 7 ਰੁਪਏ ਕਰਦੇ, 5 ਦੀ ਬਜਾਏ।
ਦੰਦੀ ਜ਼ਿਆਦਾ ਵੱਢ ਲਈ, ਠੰਡੀ ਗੱਲ ਦੇ ਬਾਅਦ ਬੋਲ। ਹੌਲੀ ਹੌਲੀ ਚੱਲ ਮਗਰ ਪਿਆ ਕੋਈ।
ਇਹ ਵੀ ਪੰਗਾ ਇਹਦਾ, ਗਲੇ 'ਚ ਵੀ ਠੰਡੀ ਲੱਗਦੀ ਆ। ਹਾਂ, ਚੱਲ ਠੀਕ ਆ, ਖਾ ਲਾ ਹੁਣ।